ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਵੱਲੋਂ ਅੱਜ ਪਿੰਡ ਜਲਾਲ ਦੇ ਵਿੱਚ ਅੱਜ ਥਾਂ ਥਾਂ ਤੇ ਪਰਾਲੀ ਵਾਲੇ ਕੇਸ ਵਾਲੇ ਮੁੱਦਿਆਂ ਤੇ ਅਸੀਂ ਗੱਲਬਾਤ ਕਰਨ ਵਾਸਤੇ ਆਏ ਹਾਂ। ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਆਏ ਹਾਂ ਵੀ ਇਕੱਲੇ ਇਕੱਲਿਆਂ ਦੇ ਨਹੀਂ ਗੱਲ ਲੋਟ ਆਉਣੀ, ਆਪਾਂ ਜਿੰਨੇ ਪਿੰਡਾਂ ਦੇ ਵਿੱਚ ਕੇਸ ਆ ਉਹਨਾਂ ਨੂੰ ਨਾਲ ਲੈ ਕੇ ਤੇ ਤੁਹਾਡੇ ਮੀਡੀਆ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਯਾਰ ਉਹ ਜਾਣ ਬੁੱਝ ਕੇ ਜਾਣੀ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਜਿਹੜੇ ਬੰਦਿਆਂ ਨੇ ਜਾਣੀ ਕਿ ਪਰਾਲੀ ਨੂੰ ਅੱਗ ਹੀ ਨਹੀਂ ਲਾਈ ਆ, ਉਹ ਬੰਦਿਆਂ ਤੇ ਜਾਣੀ ਕਿ ਕੇਸ ਪੈ ਰਹੇ ਨੇ, ਉਹਨਾਂ ਤੋਂ ਜੁਰਮਾਨੇ ਵੀ ਭਰਾ ਰਹੇ ਨੇ, ਨਾਲੇ ਉਹਨਾਂ ਤੇ ਕੇਸ ਕਰ ਰਹੇ ਨੇ, ਕਹਿੰਦੇ ਤੁਸੀਂ ਜ਼ਮਾਨਤਾਂ ਕਰਾਓ। ਇਸ ਮੁੱਦੇ ਨੂੰ ਲੈ ਕੇ ਅੱਜ ਅਸੀਂ ਜਲਾਲ ਪਿੰਡ ਦੇ ਵਿੱਚ ਮੀਟਿੰਗ ਕੀਤੀ ਆ। ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਜਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਉਹ ਭਰਾਵੋ ਇਸ ਗੱਲਾਂ ਤੋਂ ਬਾਜ਼ ਆ ਜਾਣ। ਜੇ ਆਉਣ ਵਾਲੇ ਦਿਨਾਂ 'ਚ ਉਹ ਨਹੀਂ ਇਸ ਗੱਲ ਤੋਂ ਬਾਜ਼ ਆਉਂਦੇ, ਇਕੱਲੇ ਇਕੱਲੇ ਨੂੰ ਲੈ ਕੇ ਜਾਂਦੇ ਨੇ, ਇੱਥੋਂ ਘੇਰ ਕੇ ਲੈ ਕੇ ਜਾਂਦੇ, ਧੱਕਾਸ਼ਾਹੀ ਕਰਦੇ ਆ, ਕਿਉਂਕਿ ਅਸੀਂ ਕਿਸੇ ਹਾਲਤ 'ਚ ਕਿਸਾਨੀ ਸਾਡੀ ਨਪੀੜੀ ਪਈ ਆ ਚਾਰ ਚੁਫੇਰੋਂ। ਜੇ ਉਹ ਪ੍ਰਦੂਸ਼ਣ ਦੀ ਗੱਲ ਹੀ ਕਰਦੇ ਨੇ, ਆ ਜਿਹੜੀਆਂ ਫੈਕਟਰੀਆਂ ਚੱਲੀ ਜਾਂਦੀਆਂ ਜਾਂ ਜਿੱਥੇ ਪਰਾਲੀ ਇਕੱਠੀ ਕਰਕੇ ਲਾਈ ਆ, ਉਹਦਾ ਕੋਈ ਪ੍ਰਦੂਸ਼ਣ ਨਹੀਂ ਹੁੰਦਾ? ਹੋਰ ਪ੍ਰਦੂਸ਼ਣ ਕਿੰਨਾ ਚੱਲੀ ਜਾਂਦਾ, ਪਾਣੀ ਸਾਡਾ ਖਰਾਬ ਕਿਹਨੇ ਕੀਤਾ? ਉਹ ਗੱਲਾਂ ਤੇ ਅਸੀਂ ਜਾਣੀ ਕਿ ਇਹਨਾਂ ਨੂੰ ਗੌਰ ਕਰਨੀ ਚਾਹੁੰਦੇ। ਸਾਡੇ ਨਾਲ ਭਲਾ ਮੀਟਿੰਗ ਰੱਖ ਲੈਣ, ਜਿਵੇਂ ਮਰਜ਼ੀ ਕਰ ਲੈਣ, ਪਰ ਅਸੀਂ ਇਹ ਗੱਲ ਕਹਿੰਦੇ ਆ ਤੁਹਾਡੇ ਮਾਧਿਅਮ ਰਾਹੀਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਉਹ ਨਹੀਂ ਇਸ ਗੱਲ ਤੋਂ ਬਾਜ਼ ਆਉਂਦੇ, ਇਕੱਲੇ ਕਿਸਾਨਾਂ ਦੇ ਆ ਕੇ ਘਰੇ ਗੇੜਾ ਮਾਰਦੇ ਨੇ, ਇਹਦੇ ਤੇ ਕੋਈ ਹੋਰ ਐਕਸ਼ਨ ਸਾਡਾ ਲਿਆ ਜਾਊਗਾ।